ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਮੈਂ ਤੁਹਾਡਾ ਆਪਣਾ ਸਰਟੀਫਾਈਡ ਟ੍ਰੇਨਰ ਲਵਲੀ ਸਰਾਂ। ਮਸਲ ਆਟੋਨਮੀ ਤੇ ਆਪਾਂ ਕੋਰਸ ਕੀਤਾ ਹੋਇਆ ਹੈ ਤੇ ਸੋ ਅੱਜ ਆਪਾਂ ਗੱਲਬਾਤ ਕਰਾਂਗੇ ਧੌਣ ਦੇ ਦਰਦ ਦੀ। ਬਹੁਤ ਸਾਰੇ ਲੋਕਾਂ ਨੂੰ ਇਹ ਸਮੱਸਿਆ ਆ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਮੱਸਿਆ ਹੋਰ ਵੱਧ ਜਾਣੀ ਹੈ। ਸੋ ਇਹਦੇ ਕੀ ਕਾਰਨ ਹੁੰਦੇ ਆ, ਧੌਣ ਦੇ ਸਾਡੇ ਮਸਲ ਕਿਉਂ ਦੁਖਦੇ ਆ? ਧੌਣ ਦੇ ਮਸਲ ਦੇ ਨਾਲ ਨਾਲ ਮੋਢੇ ਵੀ ਦੁਖਣ ਲੱਗ ਜਾਂਦੇ ਕਈ ਵਾਰੀ। ਜੇ ਮੰਨ ਲਓ ਇੱਧਰਲੇ ਪਾਸੇ ਦਰਦ ਹੋ ਰਿਹਾ ਧੌਣ ਦੇ ਵਿੱਚ, ਤਾਂ ਨਾਲ ਮੋਢੇ ਦਾ ਵੀ ਮਸਲ ਦੁਖਣ ਲੱਗ ਜਾਂਦਾ, ਕਿਉਂਕਿ ਇਹ ਮਸਲ ਆਪਸ ਵਿੱਚ ਅਟੈਚ ਹੁੰਦੇ। ਸੋ ਆਪਾਂ ਗੱਲਬਾਤ ਕਰਾਂਗੇ ਵੀ ਕਿਉਂ ਸਮੱਸਿਆ ਆਉਂਦੀ ਹੈ, ਇਹਦੇ ਕੀ ਕੀ ਰੀਜ਼ਨ ਹੈਗੇ ਆ। ਸਭ ਤੋਂ ਪਹਿਲਾਂ ਇਹਦੇ ਕਾਰਨ ਜਿਹੜੇ ਹੈਗੇ ਆ ਉਹਦੇ ਬਾਰੇ ਗੱਲਬਾਤ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਇਹਨੂੰ ਕਿਵੇਂ ਰਿਕਵਰ ਕਰ ਸਕਦੇ ਆ। ਸੋ ਸਭ ਤੋਂ ਵੱਡਾ ਰੀਜ਼ਨ ਮੇਨ ਜਿਹੜਾ ਹੈਗਾ, ਅੱਜ ਕੱਲ੍ਹ ਸਾਡੇ ਲੋਕਾਂ ਦੇ ਫਿਜ਼ੀਕਲ ਵਰਕਆਊਟ ਘਟਣ ਦੇ ਨਾਲ ਸਾਡੇ ਧੌਣ ਦੇ ਮਸਲ ਵੀਕ ਹੋ ਗਏ। ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀ, ਲੋਕ ਬਹੁਤ ਸਾਰੇ ਕੰਮ ਕਰਦੇ ਸੀ ਜਿਹਦੇ ਵਿੱਚ ਸਿਰ ਦੇ ਉੱਤੇ ਭਾਰ weight ਰੱਖ ਕੇ ਤੁਰਦੇ ਸੀਗੇ, ਜਿਵੇਂ ਕੋਈ ਪੱਠਿਆਂ ਦੀ ਪੰਡ ਚੱਕ ਲਈ ਜਾਂ ਛੋਟੀ ਮੋਟੀ ਚੀਜ਼, ਕੋਈ ਬੋਰੀ ਚੱਕ ਲਈ ਸਿਰ ਦੇ ਉੱਤੇ ਰੱਖ ਕੇ। ਇਸ ਤਰ੍ਹਾਂ ਦੇ ਫਿਜ਼ੀਕਲ ਵਰਕ ਹੁੰਦੇ ਰਹਿੰਦੇ ਸੀ, ਜਿਹਦੇ ਕਰਕੇ ਸਾਡੇ ਧੌਣ ਦੇ ਮਸਲ ਸਟਰੋਂਗ ਰਹਿੰਦੇ ਸੀ। ਪਰ ਅੱਜ ਕੱਲ੍ਹ ਫਿਜ਼ੀਕਲ ਵਰਕ ਘਟਣ ਦੇ ਨਾਲ ਧੌਣ ਦੇ ਮਸਲ ਵੀਕ ਹੋ ਗਏ। ਸਭ ਤੋਂ ਵੱਡਾ ਰੀਜ਼ਨ ਇਹ ਆ, ਇਹ ਸਭ ਤੋਂ ਵੱਡਾ ਰੀਜ਼ਨ ਹੈਗਾ ਜਿਹਦੇ ਕਰਕੇ ਸਾਡੇ ਧੌਣ ਦੇ ਮਸਲ ਵੀਕ ਹੋ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਮੱਸਿਆ ਵਧਣ ਵਾਲੀ ਹੈ, ਕਿਉਂਕਿ ਫਿਜ਼ੀਕਲ ਵਰਕ ਲੋਕਾਂ ਦਾ ਘਟ ਰਿਹਾ। ਇਸ ਕਰਕੇ ਫਿਜ਼ੀਕਲ ਵਰਕ ਜ਼ਰੂਰ ਰੱਖੋ, ਤਾਂ ਸਿਰ ਦੇ ਉੱਤੇ ਕੁਛ ਥੋੜ੍ਹਾ weight ਰੱਖ ਕੇ ਜਾਂ weight ਦੇ ਨਾਲ ਟ੍ਰੇਨਿੰਗ ਐਕਸਰਸਾਈਜ਼ ਧੌਣ ਦੀ ਕਰੋ। ਉਹਦੇ ਬਾਰੇ ਆਪਾਂ ਅਲੱਗ ਤੋਂ ਵੀਡੀਓ ਕਰਾਂਗੇ ਵੀ ਕਿਵੇਂ ਤੁਸੀਂ weight ਦੇ ਨਾਲ ਜਿਮ ਦੇ ਵਿੱਚ ਜਾਂ ਘਰ ਦੇ ਵਿੱਚ ਆਪਣੀ ਧੌਣ ਨੂੰ ਸਟਰੋਂਗ ਕਰ ਸਕਦੇ ਆ, ਇਹਨਾਂ ਮਸਲਾਂ ਨੂੰ, ਨੈਕ ਦੇ ਮਸਲ ਨੂੰ ਪਾਵਰਫੁਲ ਕਰ ਸਕਦੇ ਆ, ਤਾਂ ਕਿ ਤੁਹਾਡੀ ਜਿਹੜੀ ਨੈਕ ਪੇਨ, ਧੌਣ ਦੇ ਗਰਦਨ ਦੀ ਪੇਨ ਘਟੇ। ਸੋ ਦੂਸਰਾ ਕਾਰਨ ਇਹਦਾ ਇਹ ਵੀ ਹੋ ਸਕਦਾ ਲੋਕਾਂ ਦੇ ਵਿੱਚ ਪ੍ਰੋਟੀਨ ਬਹੁਤ ਘੱਟ ਲੈਣ ਦਾ ਕਾਰਨ ਜਿਹੜਾ ਹੈਗਾ, ਕਿਉਂਕਿ ਸਾਡੇ ਮਸਲ ਜਿਹੜੇ ਬਾਡੀ ਦੇ ਹੁੰਦੇ ਆ ਉਹ ਪ੍ਰੋਟੀਨ ਤੇ ਡਿਪੈਂਡ ਕਰਦੇ ਹੈਗੇ ਆ। ਜੇ ਤੁਸੀਂ ਪ੍ਰੋਟੀਨ ਇਨਟੇਕ ਆਪਦੀ ਬਾਡੀ ਦੇ ਵਿੱਚ ਨੈਚੁਰਲ ਪ੍ਰੋਟੀਨ ਇਨਟੇਕ ਘੱਟ ਕਰਦੇ ਆ, ਤਾਂ ਉਹਦੇ ਕਰਕੇ ਤੁਹਾਡੀ ਧੌਣ ਦੇ ਮਸਲ ਵੀਕ ਹੋ ਜਾਂਦੇ ਆ, ਮੋਢਿਆਂ ਦੇ ਮਸਲ ਵੀਕ ਹੋ ਜਾਂਦੇ ਆ, ਜਿਹਦੇ ਕਰਕੇ ਇਹ ਸਮੱਸਿਆ ਆਉਂਦੀ ਹੈਗੀ ਆ। ਉਸ ਤੋਂ ਅਗਲਾ ਰੀਜ਼ਨ ਹੈਗਾ, ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਆਫਿਸ ਦੇ ਵਿੱਚ ਜਾਂ ਡਰਾਈਵਿੰਗ ਕਰਦੇ ਆ ਜਾਂ ਆਫਿਸ ਵਰਕ ਕਰਦੇ ਹੈਗੇ ਆ, ਜਿਹਦੇ ਵਿੱਚ ਉਹਨੂੰ ਨੀਵੀਂ ਪਾ ਕੇ ਲਿਖਣਾ ਪੈਂਦਾ, ਜਾਂ ਕਾਰ ਡਰਾਈਵ ਕਰਨ ਸਮੇਂ ਤੁਸੀਂ ਐਵੇਂ ਕਰਕੇ ਬੈਠੇ ਰਹਿੰਦੇ ਆ, ਥੋੜ੍ਹਾ ਅੱਗੇ ਨੂੰ ਝੁੱਕ ਕੇ ਚਲਾਉਣੇ ਹੈਗੇ ਆ, ਤਾਂ ਇਹਦੇ ਕਰਕੇ ਵੀ ਧੌਣ ਦੇ ਮਸਲ ਵੀਕ ਹੁੰਦੇ ਆ ਔਰ ਇਹ ਸਮੱਸਿਆ ਆਉਂਦੀ ਹੈ। ਇਸ ਕਰਕੇ ਸੀਟ ਬੈਲਟ ਲਾ ਕੇ ਕਾਰ ਡਰਾਈਵ ਕਰੋ ਔਰ ਜਦੋਂ ਵੀ ਆਫਿਸ ਦੇ ਵਿੱਚ ਵਰਕ ਕਰਦੇ ਹੈਗੇ, ਚੇਅਰ ਦੇ ਨਾਲ ਪਿੱਛੇ ਧੌਣ ਲਾ ਕੇ ਬੈਠ ਜਾਓ, ਤੇ ਇਹਦੇ ਨਾਲ ਇਹ ਸਮੱਸਿਆ ਘਟ ਸਕਦੀ ਹੈ। ਉਸ ਤੋਂ ਅਗਲਾ ਰੀਜ਼ਨ ਕੀ ਹੁੰਦਾ ਹੈਗਾ ਧੌਣ ਨੈਕ ਦੇ ਮਸਲ ਵੀਕ ਹੋਣ ਦਾ? ਸਭ ਤੋਂ ਵੱਡਾ ਕਾਰਨ, ਇਹ ਬੱਚਿਆਂ ਦੇ ਵਿੱਚ ਸਮੱਸਿਆ ਵੀ ਆ ਰਹੀ ਹੈ ਔਰ ਹਰ ਇੱਕ ਉਮਰ ਦੇ ਵਿੱਚ ਇਹ ਸਮੱਸਿਆ ਆ ਰਹੀ ਹੈ। ਉਸ ਦਾ ਸਭ ਤੋਂ ਵੱਡਾ ਰੀਜ਼ਨ ਹੈਗਾ ਤੁਹਾਡਾ ਮੋਬਾਈਲ ਫੋਨ। ਇਹ ਮੋਬਾਈਲ ਫੋਨ ਜਦੋਂ ਵੀ ਅਸੀਂ ਚਲਾਉਣੇ ਆ, ਮੋਸਟਲੀ ਕਿਵੇਂ ਚਲਾਉਣੇ ਆ ਆਪਾਂ, ਤਾਂ ਆਪਾਂ ਨੀਵੀਂ ਪਾ ਕੇ ਬੈਠੇ ਰਹਿੰਦੇ ਹੈਗੇ ਤੇ ਐਵੇਂ ਹੀ ਜਾਂ ਟਾਈਪਿੰਗ ਕਰਦੇ ਆ, ਚੈਟ ਕਰਦੇ ਆ ਜਾਂ ਕੁਛ ਵੀਡੀਓ ਦੇਖਦੇ ਆ, ਤਾਂ ਆਪਣੀ ਨੈਕ ਹਮੇਸ਼ਾ ਇੱਥੇ ਰਹਿੰਦੀ ਹੈ ਜਾਂ ਇੱਥੇ ਰਹਿੰਦੀ ਹੈ। ਕਈ ਲੋਕ ਇੱਥੇ ਰੱਖ ਕੇ ਵੀ ਚਲਾਉਂਦੇ ਆ। ਸਾਰਾ ਦਿਨ ਨੈਕ ਅੱਗੇ ਨੂੰ ਝੁਕੇ ਰਹਿਣ ਕਰਕੇ ਜਦੋਂ 3-4 ਘੰਟੇ ਫੋਨ ਮੋਸਟਲੀ ਹਰ ਇੱਕ ਬੰਦਾ ਰੈਗੂਲਰ ਰੂਟੀਨ ਦੇ ਵਿੱਚ ਚਲਾਉਂਦਾ ਹੀ ਹੈਗਾ, ਜਿਹਦੇ ਕਰਕੇ ਤੁਹਾਡੀ ਨੈਕ, ਧੌਣ ਦੇ ਮਸਲ ਜਿਹੜੇ ਹੈਗੇ ਵੀਕ ਹੋ ਜਾਂਦੇ ਆ। ਸੋ ਇਹ ਬਹੁਤ ਸਾਰੇ ਇਹ ਕਾਰਨ ਹੈਗੇ, ਪ੍ਰੋਟੀਨ ਇਨਟੇਕ ਘੱਟ ਹੋਣਾ, ਫਿਜ਼ੀਕਲ ਵਰਕ ਘਟਣਾ, ਧੌਣ ਦੇ ਮਸਲਾਂ ਦੀ ਐਕਸਰਸਾਈਜ਼ ਨਾ ਹੋਣਾ, ਫੋਨ ਜ਼ਿਆਦਾ ਦੇਖਣਾ, ਜਿਹਦੇ ਕਰਕੇ ਝੁੱਕ ਕੇ ਫੋਨ ਦੇਖਣਾ, ਇਹਦੇ ਕਰਕੇ ਸਮੱਸਿਆਵਾਂ ਇਹ ਆ ਰਹੀਆਂ ਔਰ ਬੱਚਿਆਂ ਦੇ ਵਿੱਚ ਵੀ ਆ ਰਹੀਆਂ, ਵੱਡਿਆਂ ਦੇ ਵਿੱਚ ਵੀ ਆ ਰਹੀਆਂ, ਹਰ ਇੱਕ ਉਮਰ ਦੇ ਵਿੱਚ ਆ ਰਹੀਆਂ। ਸੋ ਹੁਣ ਆਪਾਂ ਗੱਲ ਕਰਾਂਗੇ ਇਹਨਾਂ ਚੀਜ਼ਾਂ ਨੂੰ ਅਸੀਂ ਰਿਕਵਰ ਕਿਵੇਂ ਕਰਨਾ ਹੈ। ਤਾਂ ਇਹਦੇ ਵਾਸਤੇ ਸਿੰਪਲ ਜਿਹੀ ਐਕਸਰਸਾਈਜ਼ ਹੈਗੀ ਆ, ਉਹ ਹੈਗੀ ਆ ਥੈਰੇਪੀ, ਠੀਕ ਹੈ। ਦੋ ਤਰ੍ਹਾਂ ਦੀ ਐਕਸਰਸਾਈਜ਼ ਹੈਗੀ ਆ। ਇੱਕ ਤੁਸੀਂ ਧੌਣ ਦੇ ਮਸਲਾਂ ਨੂੰ ਸਟਰੋਂਗ ਕਰਨ ਵਾਸਤੇ ਵੇਟ ਟ੍ਰੇਨਿੰਗ ਦੇ ਨਾਲ ਆਪਣੀ ਧੌਣ ਦੇ ਮਸਲ ਸਟਰੋਂਗ ਕਰ ਸਕਦੇ ਹੋ। ਤੋਂ ਆਪਾਂ ਅਲੱਗ ਤੋਂ ਵਰਕਆਊਟ ਐਕਸਰਸਾਈਜ਼ ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਅੱਜ ਤੁਹਾਨੂੰ ਸਿੰਪਲ ਥੈਰੇਪੀ ਦੱਸਾਂਗੇ। ਥੈਰੇਪੀ ਦੇ ਨਾਲ ਤੁਸੀਂ 100% ਆਪਣੀ ਧੌਣ ਦੇ ਮਸਲਾਂ ਨੂੰ ਇੱਕ ਵਾਰ ਰਿਕਵਰ ਕਰ ਸਕਦੇ ਆ। ਪਰ ਆਪਣੀਆਂ ਆਦਤਾਂ ਨੂੰ ਚੇਂਜ ਕਰਨਾ ਬਹੁਤ ਜ਼ਰੂਰੀ ਹੈ, ਤੇ ਨਹੀਂ ਤਾਂ ਤੁਹਾਨੂੰ ਇਹ ਸਮੱਸਿਆ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ, ਜਿਹਨੂੰ ਆਪਾਂ ਸਰਵਾਈਕਲ ਦੇ ਰੂਪ ਦੇ ਵਿੱਚ ਕਹਿੰਦੇ ਹੈਗੇ, ਤੁਸੀਂ ਧਾਰ ਸਕਦੀ ਹੈ ਔਰ ਤੁਹਾਡੇ ਮੋਢੇ ਪੇਨ ਵੱਧ ਸਕਦੀ ਹੈ। ਸੋ ਦੋਸਤੋ, ਸਿੰਪਲ ਐਕਸਰਸਾਈਜ਼ ਕੀ ਹੈਗੀ ਆ, ਕੀ ਕਰਨਾ ਹੈਗਾ ਤੁਸੀਂ, ਕਿਹੜੀ ਥੈਰੇਪੀ ਯੂਜ਼ ਕਰਨੀ ਹੈਗੀ ਜਿਹਦੇ ਨਾਲ ਤੁਸੀਂ ਆਪਣੇ ਧੌਣ ਦੇ ਮਸਲਾਂ ਨੂੰ, ਇਸ ਪੇਨ ਨੂੰ ਰਿਲੀਵ, ਜਮਾਂ ਰਿਲੈਕਸ ਕਰ ਸਕਦੇ ਆ। ਕਿਉਂਕਿ ਗਰਮੀ ਚੱਲਦੀ ਹੈਗੀ ਤਾਂ ਉਦੋਂ ਇੱਕ ਹੋਰ ਰੀਜ਼ਨ ਵੀ ਬਣ ਸਕਦਾ ਧੌਣ ਦੇ ਮਸਲ ਵੀਕ ਹੋਣ ਦਾ, ਤੁਹਾਡੇ ਅੰਦਰ ਸੋਡੀਅਮ, ਤੁਹਾਡੇ ਅੰਦਰ ਜਿਹੜਾ ਮਸਲ ਦੇ ਵਿੱਚ ਜਿਹੜਾ ਹੈਗਾ ਪ੍ਰੋਟੀਨ, ਜਿਹੜਾ ਪਹਿਲਾਂ ਆਪਾਂ ਗੱਲ ਕੀਤੀ ਹੈ ਕਿ ਨਮਕ ਦੀ ਕਮੀ ਹੋਣਾ, ਜਿਹਦੇ ਕਰਕੇ ਮਸਲ ਕ੍ਰੈਂਪਸ ਆ ਜਾਂਦੇ, ਇਹ ਵੀ ਰੀਜ਼ਨ ਹੈਗਾ ਜਿਹਦੇ ਕਰਕੇ ਤੁਹਾਡੇ ਧੌਣ ਦੇ ਮਸਲ ਵੀਕ ਹੋ ਸਕਦੇ ਆ। ਸੋ ਆਪਾਂ ਐਕਸਰਸਾਈਜ਼ ਦੱਸਾਂਗੇ ਔਰ ਡਾਈਟ ਵੀ ਦੱਸਾਂਗੇ ਤੁਹਾਨੂੰ। ਇਹ ਬੈਗ ਹੈਗਾ, ਬੈਗ ਨੂੰ ਤੁਸੀਂ ਆਪਣੀ ਧੌਣ ਦੇ ਉੱਪਰ ਲਾਉਣਾ ਹੈਗਾ ਗਰਮ ਕਰਕੇ। ਕਿੰਨਾ ਟਾਈਮ ਲਾਉਣਾ ਔਰ ਦਿਨ ਦੇ ਵਿੱਚ ਕਿੰਨੇ ਲਾਉਣਾ, ਕਿੰਨੇ ਵਾਰੀ ਲਾਉਣਾ ਹੈ, ਤੁਹਾਨੂੰ ਦੱਸਾਂਗੇ। ਸੋ ਜਿਨ੍ਹਾਂ ਲੋਕਾਂ ਨੂੰ ਇਹ ਸਮੱਸਿਆ ਹੈਗੀ ਆ ਤਾਂ ਤੁਸੀਂ ਇਹਨੂੰ ਬੈਗ ਨੂੰ ਹੀਟ ਅਪ ਕਰ ਲੈਣਾ ਪ੍ਰੋਪਰ, ਜਾਂ ਬੋਤਲ ਦੇ ਵਿੱਚ ਪਾਣੀ ਉਹ ਪਾ ਲੈਣਾ, ਉਹਨੂੰ ਗਰਮ ਕਰ ਲੈਣਾ ਔਰ ਆਪਣੀ ਨੈਕ ਦੇ ਉੱਪਰ ਲਗਾਉਣਾ। ਜਿੱਥੇ ਵੀ ਤੁਹਾਡੀ ਸਮੱਸਿਆ ਹੈਗੀ ਹੈ ਉਸ ਜਗ੍ਹਾ ਦੇ ਉੱਤੇ ਇਹਨੂੰ ਲਾ ਲਓ, ਠੀਕ ਹੈ। ਲਾ ਕੇ ਰੱਖੋ 5 ਮਿੰਟ, ਫਿਰ ਇਹਨੂੰ ਰਿਮੂਵ ਕਰ ਦਿਓ। 5 ਮਿੰਟਾਂ ਬਾਅਦ ਥੋੜ੍ਹਾ ਜਿਹਾ ਰਿਲੈਕਸ ਹੋ ਗਈ, ਜਦੋਂ ਹੀਟ ਤੁਹਾਨੂੰ ਲੱਗਿਆ ਵੀ ਘੱਟ ਗਈ ਹੈਗੀ, ਫਿਰ 5-7 ਮਿੰਟ ਫਿਰ ਇਹਨੂੰ ਉਸ ਜਗ੍ਹਾ ਦੇ ਉੱਤੇ, ਜਿੱਥੇ ਵੀ ਸਮੱਸਿਆ ਹੈਗੀ ਹੈ ਉਸ ਜਗ੍ਹਾ ਦੇ ਉੱਤੇ ਇਹਨੂੰ ਲਾ ਲੈਣਾ ਹੈਗਾ। 5 ਮਿੰਟ ਲਾ ਕੇ ਫਿਰ ਇਹਨੂੰ ਰਿਲੀਵ ਕਰ ਲੈਣਾ, ਲਾਹ ਲੈਣਾ ਹੈਗਾ, ਠੀਕ ਹੈ। ਮਤਲਬ ਸਵੇਰ ਵੇਲੇ ਤੁਸੀਂ ਘੱਟੋ ਘੱਟ ਇਹਨੂੰ 3 ਜਾਂ 4 ਵਾਰੀ ਲਾਉਣਾ, 15 ਤੋਂ 20 ਮਿੰਟ। ਫਿਰ ਜਦੋਂ ਰਿਲੈਕਸ ਹੋ ਗਿਆ, ਮੰਨ ਲਾ ਵੀ ਤੁਹਾਡੀ ਮਸਲ ਠੰਡੇ ਹੋ ਗਏ, ਤਾਂ ਫਿਰ 5 ਮਿੰਟ, ਤੀਜੀ ਵਾਰ ਇਹਨੂੰ 5 ਮਿੰਟ ਫਿਰ ਉਸ ਜਗ੍ਹਾ ਦੇ ਉੱਤੇ ਲਾਉਣਾ, ਠੀਕ ਹੈ। ਤਾਂ ਫਿਰ 5 ਮਿੰਟ ਲਾਉਣ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਇਹਨੂੰ ਰਿਲੀਵ ਕਰ ਲੈਣਾ। ਹੀਟ ਜ਼ਿਆਦਾ ਨਾ ਹੋਵੇ, ਬਹੁਤ ਜ਼ਿਆਦਾ ਹੀਟ ਨਾ ਹੋਵੇ। ਇਹ ਜੈਲ ਜਿਹੜੀ ਹੈਗੀ ਜਾਂ ਬੋਤਲ ਦੇ ਵਿੱਚ ਪਾਣੀ ਪਾਇਆ ਹੋਇਆ, ਨਾਰਮਲ ਗਰਮ ਕਰਨ ਵਾਸਤੇ ਹੈਗਾ। ਤਾਂ ਫਿਰ ਇਹ ਮੌਸਮ ਸਰਦੀ ਦੇ ਵਿੱਚ ਲੋਕਾਂ ਨੂੰ ਇਹ ਜ਼ਿਆਦਾ ਸਮੱਸਿਆ ਆਊਗੀ, ਕਿਉਂਕਿ ਸਰਦੀ ਵਿੱਚ ਸਾਡੇ ਮਸਲ ਜਿਹੜੇ ਜ਼ਿਆਦਾ ਸੁੰਗੜ ਜਾਂਦੇ ਆ, ਪ੍ਰੋਪਰ ਜਿਹੜੇ ਵਾਰਮ ਅਪ ਨਹੀਂ ਹੁੰਦੇ ਗੇ, ਤਾਂ ਕਰਕੇ ਉਹਨਾਂ ਨੂੰ ਧੌਣ ਦੀ ਸਮੱਸਿਆ ਤੁਹਾਨੂੰ ਮਸਲ ਦੀ ਪੇਨ ਦੀ ਜ਼ਿਆਦਾ ਆਊਗੀ। ਤਾਂ ਫਿਰ ਚੌਥੀ ਵਾਰੀ ਫੇਰ ਲਾ ਲੈਣਾ ਇਹਨੂੰ ਜੀ, 3-4 ਮਿੰਟ, 5 ਮਿੰਟ ਲਾਉਣਾ।
ਇਹਨੂੰ ਰਿਪੀਟ ਕਰਨਾ ਤੁਸੀਂ 10-15 ਮਿੰਟ। ਹੁਣ ਤੁਹਾਡਾ ਮਸਲ ਪੂਰਾ ਧੌਣ ਦਾ ਗਰਮ ਹੋ ਚੁੱਕਿਆ। ਜਦੋਂ ਧੌਣ ਦੇ ਮਸਲ ਗਰਮ ਹੋ ਗਏ ਤਾਂ ਤੁਸੀਂ ਐਕਸਰਸਾਈਜ਼ ਕਰਨੀ ਹੈ ਜਿਹੜੀ ਆਪਾਂ ਕਾਮਨ ਐਕਸਰਸਾਈਜ਼ ਹੈਗੀ ਹੈ, ਜਿਹੜੀ ਸਾਰਿਆਂ ਨੂੰ ਪਤਾ ਹੈਗੀ ਹੈ। ਤਾਂ ਇਹ ਐਕਸਰਸਾਈਜ਼ ਤੁਸੀਂ ਧੌਣ ਨੂੰ ਗਰਮ, ਮਸਲ ਗਰਮ ਕਰੇ ਬਿਨਾਂ ਨਹੀਂ ਲਾਉਣੀ। ਜੇ ਤੁਸੀਂ ਬਿਨਾਂ ਗਰਮ ਕਰੇ, ਤੁਹਾਨੂੰ ਕੋਈ ਕਹਿ ਦਿੰਦਾ ਵੀ ਤੂੰ ਐਂ ਕਰ ਲਾ, ਆਹ ਐਕਸਰਸਾਈਜ਼ ਕਰ ਲਾ, ਤਾਂ ਤੁਹਾਡੇ ਮਸਲ ਕ੍ਰੈਂਪਸ ਵੱਧ ਜਾਣਗੇ ਔਰ ਉਹਦੇ ਨਾਲ ਤੁਹਾਡੀ ਸਮੱਸਿਆ ਹੋਰ ਜ਼ਿਆਦਾ ਵੱਡੀ ਹੋ ਜਾਊਗੀ। ਸੋ ਕਰਨਾ ਕੀ ਹੈ, ਜਦੋਂ ਤੁਸੀਂ ਇਹਦੇ ਨਾਲ ਜੈਲ ਨਾਲ ਜਾਂ ਬੋਤਲ ਦੇ ਨਾਲ ਆਪਣੇ ਮਸਲ ਗਰਮ ਕਰ ਲਏ ਤਾਂ ਅਸੀਂ ਸਿੰਪਲ ਐਕਸਰਸਾਈਜ਼ਾਂ ਜਿਹੜੀਆਂ ਆਪਾਂ ਕਰਾਂਗੇ, ਜਿਹੜੀਆਂ ਕਿ ਬਿਲਕੁਲ ਜਿਹਦੇ ਨਾਲ ਤੁਸੀਂ ਰਿਲੈਕਸ ਫੀਲ ਕਰੋਗੇ। ਔਰ ਇਹ ਐਕਸਰਸਾਈਜ਼ ਦਿਨ ਦੇ ਵਿੱਚ ਤਿੰਨ ਵਾਰ ਕਰਨੀ ਹੈ ਔਰ ਹੀਟ ਲਾਉਣ ਤੋਂ ਬਾਅਦ ਹੀ ਤਿੰਨ ਵਾਰ ਹੀਟ ਲਾਉਣੀ ਹੈ ਦਿਨ ਦੇ ਵਿੱਚ, ਤੇ ਸਵੇਰੇ ਮਾਰਨਿੰਗ, ਦੁਪਹਿਰ ਵੇਲੇ ਤੇ ਸ਼ਾਮ ਨੂੰ। ਤੇ ਉਹਨਾਂ ਤਿੰਨਾਂ ਵਾਰਾਂ ਦੇ ਵਿੱਚ ਹੀ ਇਹ ਐਕਸਰਸਾਈਜ਼ ਨਾਲ ਕਰਨੀ ਹੈ ਜਦੋਂ ਪ੍ਰੋਪਰ ਮਸਲ ਤੁਹਾਡਾ ਟੋਨ ਅਪ ਹੋ ਗਿਆ, ਗਰਮ ਹੋ ਗਿਆ, ਠੀਕ ਹੈ। ਤੇ ਜੇ ਨਹੀਂ ਤੁਸੀਂ ਪ੍ਰੋਪਰ ਗਰਮ ਕਰਕੇ ਇਹ ਐਕਸਰਸਾਈਜ਼ ਲਾਉਂਦੇ ਤਾਂ ਤੁਹਾਡਾ ਮਸਲ ਕ੍ਰੈਂਪ ਹੋਰ ਵੱਧ ਜਾਊਗਾ, ਤੁਹਾਡੀ ਧੌਣ ਦੀ ਸਮੱਸਿਆ ਹੋਰ ਵੱਧ ਜਾਊਗੀ, ਅਦਰਵਾਈਜ਼ ਕੰਪਲੀਟਲੀ ਰਿਕਵਰ ਹੋ ਜਾਊਗੀ, ਠੀਕ ਹੈ ਜੀ। ਜਦੋਂ ਆਪਾਂ ਗਰਮ ਕਰ ਲਿਆ ਤਾਂ ਫਿਰ ਸਿੰਪਲ ਐਕਸਰਸਾਈਜ਼ਾਂ ਕਿਹੜੀਆਂ ਕਿਹੜੀਆਂ ਹੈਗੀਆਂ? ਜੇ ਤੁਹਾਡੇ ਇਧਰਲੇ ਪਾਸੇ ਮਸਲ ਪੇਨ ਹੈਗੀ ਤਾਂ ਇੱਧਰ ਨੂੰ ਜ਼ਿਆਦਾ ਘੁਮਾਉਣਾ ਨਹੀਂ ਹੈਗਾ, ਠੀਕ ਹੈ। ਤਾਂ ਨਾਰਮਲੀ ਆਪਾਂ ਸਿੰਪਲ ਆਹ ਵਾਲੀ ਐਕਸਰਸਾਈਜ਼ ਕਰਾਂਗੇ ਔਰ ਇਹਨੂੰ ਜ਼ਿਆਦਾ ਪਹਿਲੀ ਵਾਰੀ ਜਦੋਂ ਮਾਰਨਿੰਗ ਟਾਈਮ ਐਕਸਰਸਾਈਜ਼ ਕਰਨੀ ਹੈ ਤਾਂ ਜ਼ਿਆਦਾ ਰੋਟੇਸ਼ਨ ਇਹਦੇ ਵਿੱਚ ਨਹੀਂ ਲਿਆਉਣੀ, ਨਾਰਮਲ ਰੋਟੇਸ਼ਨ ਲਿਆਉਣੀ ਹੈਗੀ ਹੈ। ਇਹ ਹੋ ਗਈ ਇੱਕ ਤਾਂ, ਦੋ ਤਿੰਨ ਵਾਰੀ ਇਹਨੂੰ ਕਰੋ, ਜ਼ਿਆਦਾ ਵਾਰ ਵੀ ਨਹੀਂ ਕਰਨੀ ਤੇ ਜ਼ਿਆਦਾ ਵਾਰ ਹੋਲਡ ਵੀ ਨਹੀਂ ਕਰਨਾ ਔਰ ਜ਼ਿਆਦਾ ਸਾਈਡ ਨੂੰ ਵੀ ਫੇਸ ਨੂੰ ਨਹੀਂ ਘੁਮਾਉਣਾ। ਸੈਕਿੰਡ ਐਕਸਰਸਾਈਜ਼ ਇਹਨੂੰ ਉੱਪਰ ਨੀਚੇ ਲਾਵਾਂਗੇ ਆਪਾਂ। ਇਹ ਵੀ ਜ਼ਿਆਦਾ ਉੱਪਰ ਤੇ ਜ਼ਿਆਦਾ ਨੀਚੇ ਨਹੀਂ ਲਿਆਉਣਾ, ਬਾਹਲਾ ਜ਼ਿਆਦਾ ਧੌਣ ਨੂੰ ਥੱਲੇ ਤੱਕ ਨਹੀਂ ਲਿਆਉਣਾ ਜਾਂ ਬਾਹਲਾ ਜ਼ਿਆਦਾ ਧੌਣ ਨੂੰ ਉੱਪਰ ਤੱਕ ਨਹੀਂ ਲਿਆਉਣਾ, ਠੀਕ ਹੈ ਜੀ। ਤੀਸਰੀ ਐਕਸਰਸਾਈਜ਼ ਹੈਗੀ ਜਿਹੜੀ ਆਹ ਵਾਲੀ ਲਾਵਾਂਗੇ। ਇਹ ਵੀ ਮੈਂ ਇਸ ਕਰਕੇ ਜ਼ਿਆਦਾ ਨੀਚੇ ਨਹੀਂ ਲਿਜਾ ਰਿਹਾ ਕਿਉਂਕਿ ਮਸਲ ਕ੍ਰੈਂਪਸ ਨੂੰ ਆਇਆ ਹੋਇਆ, ਮਸਲ ਤੁਹਾਡਾ ਪਹਿਲਾਂ ਜਿਵੇਂ ਆਪਾਂ ਕਹਿੰਦੇ ਵੀ ਟੀਅਰ ਹੋਇਆ ਜਾਂ ਸਟ੍ਰੈਸ ਦੇ ਵਿੱਚ ਹੈਗਾ, ਤਾਂ ਆਪਾਂ ਨੂੰ ਤਿਆਰ ਕਰਨਾ। ਤਾਂ ਇਹ ਐਕਸਰਸਾਈਜ਼ਾਂ ਤੁਸੀਂ ਤਿੰਨ ਚਾਰ ਜਿਹੜੀਆਂ ਹੈਗੀਆਂ ਨਾਰਮਲੀ 3 ਦਿਨ, 4 ਦਿਨ, ਦਿਨ ਦੇ ਵਿੱਚ ਤਿੰਨ ਵਾਰੀ ਲਾਉਣੀਆਂ, ਸਵੇਰੇ, ਦੁਪਹਿਰੇ, ਸ਼ਾਮ ਨੂੰ। ਔਰ ਇਹਦੇ ਨਾਲ ਹਾਈ ਪ੍ਰੋਟੀਨ ਡਾਈਟ ਹੋਣੀ ਚਾਹੀਦੀ ਆ, ਪਾਣੀ ਵੱਧ ਲੈਣਾ ਹੈਗਾ, ORS use ਕਰੋ ਗਰਮੀਆਂ ਦੇ ਵਿੱਚ। ਜੇ ਸਰਦੀ ਹੈਗੀ ਹੈ ਤਾਂ ਸਰਦੀਆਂ ਦੇ ਵਿੱਚ ਐਗ, ਮਿਲਕ, ਇਹਨਾਂ ਚੀਜ਼ਾਂ ਨੂੰ ਯੂਜ਼ ਕਰੋ ਔਰ ਤਿੰਨ ਵਾਰ ਇਹ ਵਰਕਆਊਟ ਲਾਓ ਔਰ ਕੰਪਲੀਟਲੀ ਤੁਹਾਡੀ ਜਿਹੜੀ ਨੈਕ ਦੀ ਪੇਨ ਹੈਗੀ ਆ ਰਿਕਵਰ ਹੋ ਜਾਊਗੀ। ਔਰ ਇੱਕ ਜ਼ਰੂਰ ਹੈਗਾ, ਮੈਂ ਕਹੂੰਗਾ ਵੀ ਆਪਣੀਆਂ ਆਦਤਾਂ ਨੂੰ ਸੁਧਾਰੋ, ਆਪਣੇ ਧੌਣ ਨੂੰ, ਮਸਲਾਂ ਨੂੰ, ਨੈਕ ਦੇ ਮਸਲਾਂ ਨੂੰ ਜਿਹੜਾ ਹੈ ਪਾਵਰਫੁਲ ਕਰਨ ਵਾਸਤੇ ਉਹਨਾਂ ਨੂੰ, ਜਿਵੇਂ ਆਪਾਂ ਕੋਈ ਵੀ ਚੀਜ਼ਾਂ ਨੂੰ ਆਪਾਂ ਜੇ ਉਹਨੂੰ ਆਦਤ ਨਹੀਂ ਪਾਵਾਂਗੇ ਤਾਂ ਉਹ ਫਿਰ ਵੀਕ ਹੁੰਦੀ ਹੁੰਦੀ ਹੈ। ਸੋ ਜੇ ਆਪਾਂ ਆਪਣੇ ਮਸਲਾਂ ਨੂੰ ਸਟਰੋਂਗ ਨਹੀਂ ਕਰਾਂਗੇ ਤਾਂ ਸਾਡੇ ਧੌਣ ਦੇ ਮਸਲ ਵੀ ਇਸੇ ਤਰ੍ਹਾਂ ਹੀ ਆ, ਵੀਕ ਹੋਣਗੇ ਹੀ ਹੋਣਗੇ ਔਰ ਇਹ ਸਮੱਸਿਆਵਾਂ ਵਧਣਗੀਆਂ ਹੀ ਵਧਣਗੀਆਂ। ਸੋ ਸਿੰਪਲ ਜਿਹੀ ਆ ਐਕਸਰਸਾਈਜ਼ਾਂ, ਇਹ ਰੂਟੀਨ ਦੇ ਵਿੱਚ ਕਰੋ। ਵੇਟ ਨਾਲ ਕਿਵੇਂ ਆਪਾਂ ਧੌਣ ਦੇ ਮਸਲ ਠੀਕ ਕਰਨੇ ਆ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਪਾਵਰ ਕਿਵੇਂ ਲਿਆਉਣੀ ਆ, ਉਹ ਤੁਹਾਨੂੰ ਮਸਲ ਨੂੰ ਟੋਨ ਅਪ ਕਿਵੇਂ ਕਰਨਾ, ਉਹ ਆਪਾਂ ਕਿਸੇ ਦਿਨ ਫੇਰ ਵੀਡੀਓ ਕਰਾਂਗੇ। ਸੋ ਇਹ ਵੀਡੀਓ ਨੂੰ ਕਰਿਓ ਸ਼ੇਅਰ ਵੱਧ ਤੋਂ ਵੱਧ। Thank you ਸਾਰਿਆਂ ਨੂੰ।